ਗੱਲ ਗੱਲ ਤੇ ਅਸੀਂ ਗੋਲੀਆਂ ਚਲਾਉਣ ਲੱਗ ਗਏ।
ਹੂੰ।
ਵਿਆਹਾਂ ਦੇ ਵਿੱਚ ਅਸੀਂ ਪਿਸਤੌਲਾਂ ਲੈ ਕੇ ਜਾਂਦੇ ਹਾਂ। ਅਕਸਰ ਖਬਰਾਂ, ਕਦੇ ਆਰਕੈਸਟਰਾ ਵਾਲੀ ਕੁੜੀ ਦੇ ਵੱਜ ਗਈ ਗੋਲੀ, ਕਿਤੇ ਲਾੜੇ ਦੇ ਵੀ ਵੱਜ ਗਈ ਗੋਲੀ, ਕਿਤੇ ਕਿਸੇ ਰਿਸ਼ਤੇਦਾਰ ਦੇ ਗੋਲੀ ਵੱਜ ਗਈ। ਕੀ ਸਾਬਤ ਕਰਨਾ ਚਾਹੁੰਦੇ ਹਾਂ ਅਸੀਂ? ਪਹਿਲਾਂ ਬਰਾਤਾਂ ਜਾਂਦੀਆਂ ਹੁੰਦੀਆਂ ਸੀ, ਪੰਜ ਪੰਜ ਦਿਨ ਰਹਿੰਦੀਆਂ ਹੁੰਦੀਆਂ ਸੀ। ਰਮਨ ਜੀ, ਮੇਰੇ ਦਾਦਾ ਜੀ ਦੱਸਦੇ ਹੁੰਦੇ, ਕੋਈ ਕਿਸੇ ਕਿਸਮ ਦਿੱਕਤ ਹੀ ਨਹੀਂ ਆਉਂਦੀ ਸੀ, ਪੰਜ ਪੰਜ ਦਿਨ ਰਾਤ ਬਰਾਤਾਂ ਰਹਿੰਦੀਆਂ ਸੀ।
ਸਾਦਾ ਮਾਹੌਲ ਸੀ। ਪੈਸੇ ਵੀ ਬਚਦੇ ਸੀ।
ਅੱਜ ਪੰਜ ਘੰਟੇ ਰੱਖਣਾ ਔਖਾ ਹੋਇਆ ਪਿਆ ਜੀ। ਐਡਾ ਹੜਦੁੰਗ ਮਚਾ ਕੇ ਆਉਂਦੇ ਆ, ਜਿਵੇਂ ਚਾਰ ਚਾਰ ਕੁ ਵਜੇ ਡੋਲੀ ਤੁਰ ਜਾਂਦੀ ਹੈ। ਕੁੜੀ ਦਾ ਪਿਓ ਤਾਂ ਇਹੀ ਕਹਿੰਦਾ ਰਹਿੰਦਾ ਵੀ ਛੇਤੀ ਛੇਤੀ ਤੁਰ ਜਾਣ ਯਾਰ ਇੱਕ ਵਾਰੀ। ਜੋ ਤੁਰ ਤੁਸੀਂ ਸਾਢੇ ਕੁ ਚਾਰ ਵਜੇ ਤੁਸੀਂ ਉਹ ਮੈਰਿਜ ਪੈਲਸ ਦਾ ਹਾਲ ਦੇਖ ਲਓ, ਉਹ ਉੱਥੇ ਗੰਦ ਪਿਆ ਹੁੰਦਾ ਜੋ ਉੱਥੇ, ਮਤਲਬ ਸਾਨੂੰ ਕਿਉਂ ਐ ਲੱਗਣ ਲੱਗ ਗਿਆ ਕਿ ਅਸੀਂ ਗੋਲੀਆਂ ਚਲਾਉਣ ਨਾਲ ਘੈਂਟ ਹੋ ਜਾਵਾਂਗੇ? ਸੋ ਲੋਕਾਂ ਦੀ ਸੇਫਟੀ ਮੇਰੇ ਲਈ ਪ੍ਰਾਇਓਰਟੀ ਹੈ। ਉਹ ਮੇਰੇ ਤੇ ਯਕੀਨ ਕੀਤਾ ਲੋਕਾਂ ਨੇ। ਤਾਂ ਵੈਸੇ ਵੀ ਮੈਂ ਸੋਸ਼ਲੀ ਵੀ ਤੁਹਾਡੇ ਚੈਨਲ ਜ਼ਰੀਏ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਆਪਾਂ ਥੋੜਾ ਜਿਹਾ ਆਪਣੇ ਆਪ ਬਾਰੇ ਵੀ ਝਾਤੀ ਮਾਰੀਏ। ਗੱਲ ਗੱਲ ਤੇ ਅਸੀਂ ਗੋਲੀਆਂ ਚਲਾਉਣ ਲੱਗ ਗਏ।
ਹੂੰ।
ਵਿਆਹਾਂ ਦੇ ਵਿੱਚ ਅਸੀਂ ਪਿਸਤੌਲਾਂ ਲੈ ਕੇ ਜਾਂਦੇ ਹਾਂ। ਅਕਸਰ ਖਬਰਾਂ, ਕਦੇ ਆਰਕੈਸਟਰਾ ਵਾਲੀ ਕੁੜੀ ਦੇ ਵੱਜ ਗਈ ਗੋਲੀ, ਕਿਤੇ ਲਾੜੇ ਦੇ ਵੀ ਵੱਜ ਗਈ ਗੋਲੀ, ਕਿਤੇ ਕਿਸੇ ਰਿਸ਼ਤੇਦਾਰ ਦੇ ਗੋਲੀ ਵੱਜ ਗਈ। ਕੀ ਸਾਬਤ ਕਰਨਾ ਚਾਹੁੰਦੇ ਹਾਂ ਅਸੀਂ? ਮਤਲਬ ਅਸੀਂ ਐਡੇ ਐਡੇ ਵਿਆਹ ਕਰਨ ਲੱਗ ਗਏ। ਪਹਿਲਾਂ ਬਰਾਤਾਂ ਜਾਂਦੀਆਂ ਹੁੰਦੀਆਂ ਸੀ, ਪੰਜ ਪੰਜ ਦਿਨ ਰਹਿੰਦੀਆਂ ਹੁੰਦੀਆਂ ਸੀ। ਰਮਨ ਜੀ, ਮੇਰੇ ਦਾਦਾ ਜੀ ਦੱਸਦੇ ਹੁੰਦੇ, ਕੋਈ ਕਿਸੇ ਕਿਸਮ ਦੀ ਦਿੱਕਤ ਹੀ ਨਹੀਂ ਆਉਂਦੀ ਸੀ, ਪੰਜ ਪੰਜ ਦਿਨ ਰਾਤ ਬਰਾਤਾਂ ਰਹਿੰਦੀਆਂ ਸੀ।
ਸਾਦਾ ਮਾਹੌਲ ਸੀ। ਪੈਸੇ ਵੀ ਬਚਦੇ ਸੀ।
ਅੱਜ ਪੰਜ ਘੰਟੇ ਰੱਖਣਾ ਔਖਾ ਹੋਇਆ ਪਿਆ ਜੀ। ਐਡਾ ਹੜਦੁੰਗ ਮਚਾ ਕੇ ਆਉਂਦੇ ਆ, ਜਿਵੇਂ ਕੋਈ ਕਬਜ਼ੇ ਤੇ ਗਏ ਹੋ।
ਪੰਜ ਘੰਟੇ ਜਿੱਥੇ ਦੋ ਕਿੱਲੇ ਫੂਕ ਦਿੰਦੇ ਆ, ਉੱਥੇ ਨੁਕਸਾਨ ਵੀ ਬਹੁਤ।
ਹਾਂਜੀ। ਨੁਕਸਾਨ ਹੁੰਦਾ। ਤੁਸੀਂ ਬਰਾਤ ਤੋਂ ਬਾਅਦ ਦੇਖਿਓ ਤੁਸੀਂ ਕਦੇ, ਚਾਰ ਚਾਰ ਕੁ ਵਜੇ ਡੋਲੀ ਤੁਰ ਜਾਂਦੀ ਹੈ। ਕੁੜੀ ਦਾ ਪਿਓ ਤਾਂ ਇਹੀ ਕਹਿੰਦਾ ਰਹਿੰਦਾ ਵੀ ਛੇਤੀ ਛੇਤੀ ਤੁਰ ਜਾਣ ਯਾਰ ਇੱਕ ਵਾਰੀ। ਜੋ ਤੁਰ ਤੁਸੀਂ ਸਾਢੇ ਕੁ ਚਾਰ ਵਜੇ ਤੁਸੀਂ ਉਹ ਮੈਰਿਜ ਪੈਲਸ ਦਾ ਹਾਲ ਦੇਖ ਲਓ, ਉਹ ਉੱਥੇ ਗੰਦ ਪਿਆ ਹੁੰਦਾ ਜੋ ਉੱਥੇ, ਮਤਲਬ ਸਾਨੂੰ ਕਿਉਂ ਐ ਲੱਗਣ ਲੱਗ ਗਿਆ ਕਿ ਅਸੀਂ ਗੋਲੀਆਂ ਚਲਾਉਣ ਨਾਲ ਘੈਂਟ ਹੋ ਜਾਵਾਂਗੇ? ਅਸੀਂ ਸੋ ਅਸੀਂ ਅਸਲੇ ਦੇ ਲਾਇਸੈਂਸਾਂ ਤੇ ਵੀ ਅਹ, ਜਿਹੜਾ ਰਿਵਿਊ ਕੀਤਾ ਹੈ।
ਹਾਂ, ਤੁਸੀਂ ਕਾਫੀ ਟਾਈਟ ਕੀਤਾ ਹੋਇਆ।
ਫੇਸਬੁੱਕ ਤੇ ਜਿਹੜੀਆਂ
ਪੋਸਟਾਂ ਉਹਦੇ ਤੇ ਵੀ।
ਉਹ ਤੇ ਅਸੀਂ ਚੈੱਕ ਲਾਇਆ ਹੈ। ਸੋ ਆਹ ਹਰ ਗੱਲ ਤੇ ਦੁਸ਼ਮਣੀ ਕਿਸੇ ਹੋਰ ਨਾਲ ਹੈ, ਬੱਚੇ ਤਾਂ ਕੱਢ ਲਈ।